N N R news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਛੇ ਸਤੰਬਰ ਦੋ ਹਜ਼ਾਰ ਪੱਚੀ, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਇਸ ਪੁਲ ਦੇ ਉੱਪਰ ਮੌਜੂਦ ਆ ਔਰ ਤਸਵੀਰ ਤੁਸੀਂ ਦਰਿਆ ਸਤਲੁਜ ਦੀ ਦੇਖ ਸਕਦੇ ਹੋ। ਅੱਜ ਬਾਰਿਸ਼ ਤਕਰੀਬਨ ਚਾਰ ਵਜੇ ਤੋਂ ਸ਼ੁਰੂ ਹੋਈ ਸੀ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਹਿਮਾਚਲ ਵਿੱਚ ਵੀ ਬਾਰਿਸ਼ ਹੋ ਰਹੀ ਹੈ, ਉਹ ਬਾਰਿਸ਼ ਨਾ ਆਵੇ, ਰੁਕ ਜਾਵੇ। ਜੇ ਬਾਰਿਸ਼ ਰੁਕ ਜਾਂਦੀ ਹੈ ਤਾਂ ਫਿਰ ਕਾਫੀ ਵੱਡਾ ਹੁੰਗਾਰਾ ਮਿਲੇਗਾ, ਦਰਿਆ ਸਤਲੁਜ ਦੇ ਵਿੱਚ ਪਾਣੀ ਘਟ ਜਾਏਗਾ। ਇਸ ਟਾਈਮ ਦੀ ਜੋ ਤਾਜ਼ਾ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ, ਤਸਵੀਰਾਂ ਤੁਸੀਂ ਥੋੜ੍ਹੇ ਹਨੇਰੇ ਵਿੱਚ ਹੈ ਕਿਉਂਕਿ ਟਾਈਮ ਅਜੇ ਤੱਕ ਗੱਲ ਕਰੀਏ ਤਾਂ ਪੰਜ ਵੱਜ ਕੇ ਪੰਤਾਲੀ ਕੁ ਮਿੰਟ ਹੋਇਆ, ਬਾਰਿਸ਼ ਨੇ ਰਫ਼ਤਾਰ ਫੜ ਲਈ ਹੈ। ਦਰਿਆ ਸਤਲੁਜ ਦਾ ਜਲ ਪੱਧਰ ਜਿੱਥੇ ਦੋ ਫੁੱਟ ਘਟਿਆ ਸੀ ਤਾਂ ਅੱਜ ਵਧਿਆ ਹੈ। ਅੱਜ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਦਰਿਆ ਸਤ ਦਰਿਆ ਸਤਲੁਜ ਵਿੱਚ ਸੱਤਰ ਹਜ਼ਾਰ ਕਿਊਸਕ ਪਾਣੀ ਲਗਾਤਾਰ ਚੱਲ ਰਿਹਾ ਸੀ, ਪਰ ਉਸ ਤੋਂ ਬਾਅਦ ਅੱਜ ਥੋੜ੍ਹਾ ਪਾਣੀ ਵਧਿਆ। ਉਸ ਦਾ ਕਾਰਨ ਕੀ ਹੈ? ਕਿਉਂਕਿ ਜਦੋਂ ਦ- ਦਰਿਆ ਸਤਲੁਜ ਰੋਪੜ ਤੋਂ ਪਾਣੀ ਛੱਡਿਆ ਜਾਂਦਾ ਤਾਂ ਰਸਤੇ ਦੇ ਵਿੱਚ ਨਦੀਆਂ ਪੈਂਦੀਆਂ ਤਿੰਨ ਚਾਰ, ਸਵਾਏ ਨਦੀ ਤਿੰਨ ਹੋਰ ਹੈ, ਤਾਂ ਉਹਨਾਂ ਦਾ ਵਿੱਚ ਪਾਣੀ ਵਿੱਚ ਬਾਰਿਸ਼ ਦੇ ਕਾਰਨ ਪਾਣੀ ਵੱਧ ਚੁੱਕਿਆ ਹੈ। ਤਕਰੀਬਨ ਦੋ ਫੁੱਟ ਪਾਣੀ ਘਟਿਆ ਸੀ, ਜੋ ਤਾਜ਼ਾ ਅਪਡੇਟ ਹੈ, ਦੋ ਫੁੱਟ ਤੱਕ ਪਾਣੀ ਘਟ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਥੋੜ੍ਹਾ ਪਾਣੀ ਵਧਣਾ ਸ਼ੁਰੂ ਹੋਇਆ ਦਰਿਆ ਸਤਲੁਜ ਦਾ। ਜ਼ਿਆਦਾ ਨਹੀਂ ਵਧੇਗਾ ਪਰ ਵਧਿਆ ਜ਼ਰੂਰ ਹੈ ਪਾਣੀ ਸਤਲੁਜ ਦਾ। ਇਹ ਅਪਡੇਟ ਤੁਹਾਨੂੰ ਦੱਸਣੀ ਜ਼ਰੂਰੀ ਸੀ ਕਿਉਂਕਿ ਦੋ ਫੁੱਟ ਪਾਣੀ ਘਟਿਆ ਤਾਂ ਅੱਧਾ ਹੀ ਫੁੱਟ ਤੋਂ ਘੱਟ ਪਾਣੀ ਇੰਚਾਂ ਦੇ ਨਾਲ ਵਧਿਆ, ਜ਼ਿਆਦਾ ਨਹੀਂ ਵਧਿਆ। ਪਰ ਦਰਿਆ ਸਤਲੁਜ ਫੇਰ ਵੀ ਆਪਾਂ ਗੱਲ ਕਰੀਏ ਤਾਂ ਪੂਰਾ ਉਫਾਨ ਤੇ ਹੈ, ਫੁੱਲ ਹੈ। ਕਿਤੇ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਤੇ ਇਸ ਵਕਤ ਦੀ ਵੱਡੀ ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਦੋ ਫੁੱਟ ਤੱਕ ਘਟਿਆ ਸੀ, ਪਰ ਅੱਜ ਥੋੜ੍ਹਾ ਜਲ ਪੱਧਰ ਵਧਿਆ ਪਾਣੀ ਦਾ। ਪਰ ਇਸ ਤਰ੍ਹਾਂ ਨਹੀਂ ਮੰਨ ਸਕਦੇ ਕਿ ਦਰਿਆ ਸਤਲੁਜ ਵਿੱਚ ਜਮਾਂ ਹੀ ਪਾਣੀ ਨਹੀਂ ਹੈ। ਪਾਣੀ ਦਰਿਆ ਸਤਲੁਜ ਦੇ ਵਿੱਚ ਬਹੁਤ ਹੈ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ, ਇੱਧਰ ਨਜ਼ਰ ਮਾਰ ਲਓ ਪਾਣੀ ਹੈ। ਤਾਂ ਫਿਰ ਇੱਕ ਹੋਰ ਗੱਲ ਹੈ, ਆਪਾਂ ਉਦੋਂ ਮੰਨ ਸਕਦੇ ਹਾਂ ਜਦੋਂ ਦਰਿਆ ਸਤਲੁਜ ਦੇ ਵਿੱਚ ਜੋ ਇਹਦੇ ਕੰਢੇ ਹੁੰਦੇ ਆ, ਕਿਨਾਰੇ ਹੁੰਦੇ ਆ, ਪਾਣੀ ਅੰਦਰ ਚੱਲਣਾ ਸ਼ੁਰੂ ਹੋ ਜਾਏਗਾ, ਤਾਂ ਫਿਰ ਆਪਾਂ ਮੰਨ ਸਕਦੇ ਹਾਂ ਚਾਰ ਕੁ ਫੁੱਟ ਪਾਣੀ ਘੱਟ ਜੇ ਇੱਕ ਪਾਣੀ ਬਹੁਤ ਜ਼ਿਆਦਾ ਘੱਟ ਚੁੱਕਿਆ। ਜਿੰਨਾ ਟਾਈਮ ਇੰਨਾ ਪਾਣੀ ਚੱਲਦਾ ਰਹੇਗਾ ਉਹ ਖਤਰਾ ਹੀ ਖਤਰਾ ਹੈ। ਕੋਈ ਡਰਾ ਨਹੀਂ ਰਿਹਾ, ਮੈਂ ਤੁਹਾਨੂੰ ਤਾਜ਼ਾ ਅਪਡੇਟ ਦੇ ਰਿਹਾ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਾਰਿਸ਼ ਸ਼ੁਰੂ ਹੋ ਗਈ ਹੈ, ਵਾਹਿਗੁਰੂ ਕਾ ਅਰਦਾਸ ਕਰਿਓ ਕਿ ਬਾਰਿਸ਼ ਰੁਕ ਜੇ। ਜੇਕਰ ਬਾਰਿਸ਼ ਇਸੇ ਤਰ੍ਹਾਂ ਹੁੰਦੀ ਹੈ ਤਾਂ ਫਿਰ ਦਰਿਆ ਦਾ ਸਤਲੁਜ ਦਾ ਜਲ ਪੱਧਰ ਹੋਰ ਵੱਧ ਸਕਦਾ ਹੈ। ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਛੇ ਅਗਸਤ, ਸੌਰੀ, ਛੇ ਸਤੰਬਰ ਦੋ ਹਜ਼ਾਰ ਪੱਚੀ ਦੀ ਅਪਡੇਟ ਹੈ ਇਹ। ਇਸ ਵਕਤ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ ਅੱਗੇ ਤੱਕ। ਔਰ ਜੋ ਦਰਿਆਵਾਂ ਦੇ ਢਾਹ ਲਾਈ ਹੋਈ ਸੀ, ਕਈ ਥਾਵਾਂ ਤੇ ਇੰਨਾ ਨੁਕਸਾਨ ਹੋਇਆ ਕਿ ਜੋ ਪਪੂਲਰ ਵਗੈਰਾ ਲਗਾਏ ਸੀ ਉਹ ਹੁਣ ਦਰਿਆ ਸਤਲੁਜ ਨੇ ਬਹੁਤ ਸਾਰੇ ਵਿੱਚ ਡੇਗ ਲਿਆ ਤੇ ਬਹੁਤ ਸਾਰੇ ਛੋਟੇ ਪਪੂਲਰ ਲੋਕਾਂ ਨੇ ਕੱਟ ਲਿਆ। ਤੇ ਇਸ ਵਕਤ ਦੀ ਵੱਡੀ ਅਪਡੇਟ ਦੇ ਰਿਹਾ, ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟਿਆ ਸੀ, ਪਰ ਅੱਜ ਥੋੜ੍ਹਾ ਵਧਿਆ। ਪਰ ਪ੍ਰਸ਼ਾਸਨ ਦੀ ਜੋ ਜਾਣਕਾਰੀ ਹੈ, ਉਹਨਾਂ ਨੇ ਕਿਹਾ ਕਿ ਪਾਣੀ ਦਰਿਆ ਸਤਲੁਜ ਜੋ ਚੱਲ ਰਿਹਾ ਇੰਨਾ ਚੱਲੇਗਾ, ਕਾਫੀ ਟਾਈਮ ਚੱਲ ਸਕਦਾ। ਭਾਖੜਾ ਦਾ ਇੱਕ ਫੁੱਟ ਕੱਲ੍ਹ ਖਤਰੇ ਦੇ ਨਿਸ਼ਾਨ ਤੋਂ ਪਾਣੀ ਥੱਲੇ ਸੀ, ਉਹ ਉਨਾ ਹੀ ਹੈ ਔਰ ਕੱਲ੍ਹ ਪਾਣੀ ਨਹੀਂ ਵਧਿਆ। ਕੱਲ੍ਹ ਭਾਖੜਾ ਦਾ ਪਾਣੀ ਨਹੀਂ ਵਧਿਆ ਕਿਉਂਕਿ ਬਾਰਿਸ਼ ਨਹੀਂ ਪਈ। ਬਾਰਿਸ਼ 'ਤੇ ਡਿਪੈਂਡ ਸਾਰਾ ਕੁਛ। ਇਸ ਵਕਤ ਦੀ ਵੱਡੀ ਤਾਜ਼ਾ ਅਪਡੇਟ ਦਰਿਆ ਸਤਲੁਜ ਦੀ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਕੱਲ੍ਹ ਦੋ ਫੁੱਟ ਤੱਕ ਘਟਿਆ ਸੀ ਤੇ ਅੱਜ ਅੱਧੇ ਫੁੱਟ ਤੋਂ ਜ਼ਿਆਦਾ ਅੱਧੇ ਫੁੱਟ ਤੋਂ ਜ਼ਿਆਦਾ ਤਕਰੀਬਨ ਵਧਿਆ ਹੈ। ਦਰਿਆ ਸਤਲੁਜ ਦਾ ਜਲ ਪੱਧਰ ਅੱਜ ਵੱਧ ਰਿਹਾ ਹੈ। ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੀ ਸੀ, ਉਹ ਰਾਹਤ ਮਿਲੀ ਸੀ, ਪਰ ਹੁਣ ਥੋੜ੍ਹਾ ਜਿਹਾ ਜਲ ਪੱਧਰ ਵਧਿਆ। ਦੂਜੀ ਗੱਲ ਕਿ ਦਰਿਆ ਸਤਲੁਜ ਦੇ ਹਾਲਾਤ ਇਸ ਤਰ੍ਹਾਂ ਕਰਤੇ ਆ, ਕਿਤੇ ਬਹੁਤ ਜ਼ਿਆਦਾ ਮਿੱਟੀ, ਕਿਤੇ ਬਹੁਤ ਜ਼ਿਆਦਾ ਰੇਤਾ, ਤੇ ਕਿਤੇ ਪਾਣੀ ਜ਼ਿਆਦਾ ਚੱਲਦਾ, ਕਿਤੇ ਥੋੜ੍ਹਾ ਚੱਲਦਾ, ਤਾਂ ਉਸ ਦੇ ਕਾਰਨ ਥੋੜ੍ਹਾ ਨੁਕਸਾਨ ਇੱਥੇ ਜਿਸ ਜਗ੍ਹਾ 'ਤੇ ਖੜ੍ਹਾ ਹੋ ਸਕਦਾ, ਕਿਉਂਕਿ ਇੱਕ ਪਾਸੇ ਮਿੱਟੀ ਪਾ ਤੀ, ਇੱਕ ਪਾਸੇ ਰੇਤਾ ਤੇ ਇੱਕ ਪਾਸੇ ਇਸ ਤਰ੍ਹਾਂ ਬਣ ਗਿਆ ਜਿੱਦਾਂ ਕਿ ਬਹੁਤ ਡੂੰਘਾ ਦਰਿਆ ਹੋਵੇ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਂਝੇ ਕਰ ਰਹੇ ਹਾਂ ਇਸ ਟਾਈਮ ਕਿ ਦਰਿਆ ਸਤਲੁਜ ਦਾ ਜਲ ਪੱਧਰ ਜਿੱਥੇ ਦੋ ਫੁੱਟ ਤੱਕ ਕੱਲ੍ਹ ਘਟ ਗਿਆ ਸੀ, ਪਰ ਅੱਜ ਥੋੜ੍ਹਾ ਵਧਿਆ। ਬਾਰਿਸ਼ ਪੈ ਰਹੀ ਹੈ ਇਸ ਟਾਈਮ, ਤਕਰੀਬਨ ਦੋ ਘੰਟੇ ਹੋ ਗਏ ਬਾਰਿਸ਼ ਪੈ ਰਹੀ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਦੋ ਫੁੱਟ ਕੱਲ੍ਹ ਘਟ ਗਿਆ ਸੀ, ਪਰ ਅੱਜ ਥੋੜ੍ਹਾ ਵਧਣਾ ਸ਼ੁਰੂ ਹੋਇਆ। ਬਹੁਤ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਇਸ ਵਕਤ ਦੀ। ਜੇਕਰ ਤੁਸੀਂ ਸਾਨੂੰ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ ਦਬਾ ਦਿਓ। ਜੇਕਰ ਸਾਨੂੰ ਤੁਸੀਂ Facebook page 'ਤੇ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰ ਦਿਓ ਔਰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਹਮੇਸ਼ਾ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਸਾਹਮਣੇ ਤਸਵੀਰ ਦੇਖ ਸਕਦੇ ਹੋ, ਇਹ ਤੂੜੀ ਹੈ, ਤੂੜੀ ਦਾ ਕੁੱਪ ਕਿਹਨੂੰ ਆਪਾਂ ਕਹਿ ਦਿੰਦੇ ਹਾਂ ਜਾਂ ਤੂੜੀ ਆਪਾਂ ਰੱਖ ਦਿੰਦੇ ਹਾਂ ਅਲੱਗ ਅਲੱਗ ਭਾਸ਼ਾ 'ਚ, ਉਹ ਰੁੜ ਕੇ ਜਾ ਰਹੀ ਹੈ, ਇਹ ਦੇਖ ਸਕਦੇ ਹੋ। ਤਾਂ ਇਸ ਤੋਂ ਆਈਡੀਆ ਅੰਦਾਜ਼ਾ ਵੀ ਆਪਾਂ ਲਗਾ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਤਕਰੀਬਨ ਬਹੱਤਰ ਹਜ਼ਾਰ ਕਿਊਸਕ ਦਰਿਆ ਸਤਲੁਜ ਦੇ ਵਿੱਚ ਜਲ ਪਾਣੀ ਲਗਾਤਾਰ ਚੱਲ ਰਿਹਾ ਹੈ, ਪਰ ਬਾਰਿਸ਼ ਕੱਲ੍ਹ ਨਹੀਂ ਸੀ ਹੋਈ, ਉਸ ਦੇ ਕਾਰਨ ਪਾਣੀ ਇੰਨਾ ਹੀ ਸੀ, ਦੋ ਫੁੱਟ ਘਟ ਗਿਆ ਸੀ, ਪਰ ਅੱਜ ਥੋੜ੍ਹਾ ਵਧਣਾ ਸ਼ੁਰੂ ਹੋਇਆ। ਆਹ ਸਾਹਮਣੇ ਦੇਖ ਸਕਦੇ ਹੋ ਪਪੂਲਰ ਆ ਰਿਹਾ। ਇਸ ਤਰ੍ਹਾਂ ਦੇ ਬਹੁਤ ਸਾਰੇ ਰੁੱਖ ਦਰਿਆ ਸਤਲੁਜ ਵਿੱਚ ਰੁੜ ਕੇ ਆ ਰਹੇ ਆ।
ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਦੋ ਫੁੱਟ ਤੱਕ ਘਟ ਗਿਆ ਸੀ, ਪਰ ਅੱਜ ਵਧਣਾ ਸ਼ੁਰੂ ਹੋਇਆ। ਇਹ ਪਪੂਲਰ ਦੇਖ ਸਕਦੇ ਹੋ ਰੁੜ ਕੇ ਆਇਆ। ਇਸ ਤਰ੍ਹਾਂ ਬਹੁਤ ਸਾਰੇ ਪਪੂਲਰ, ਤੂੜੀ ਹੋਰ ਰੁੜ ਕੇ ਚੀਜ਼ਾਂ ਆ ਰਹੀਆਂ। ਦੂਜੀ ਵੱਡੀ ਅਪਡੇਟ ਕਿ ਆਪਾਂ ਨੂੰ ਦੁੱਖ ਬਹੁਤ ਜ਼ਿਆਦਾ ਹੁੰਦਾ ਜਦੋਂ ਪਾਣੀ ਵੱਧ ਜਾਂਦਾ, ਜਿੱਥੇ ਹੜ੍ਹ ਪੀੜਤਾਂ ਦੇ ਮੁਸੀਬਤ ਪਈ ਹੋਈ ਹੈ ਫਿਰੋਜ਼ਪੁਰ, ਫਾਜ਼ਿਲਕਾ, ਤੇ ਉਹ ਦੱਸਦੇ ਆ ਕਿ ਉੱਥੇ ਹੁਣ ਖਾਣ ਪੀਣ ਦਾ ਰਾਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਥੋੜ੍ਹਾ ਨਹੀਂ ਬਹੁਤ ਜ਼ਿਆਦਾ, ਲੋੜ ਤੋਂ ਵੱਧ। ਜੇਕਰ ਤੁਸੀਂ ਕਿਤੇ ਜਾਣ ਦੀ ਤਿਆਰੀ ਕੀਤੀ ਹੈ ਤਾਂ ਉਹ ਤਿਆਰੀ ਤੁਸੀਂ ਕੈਂਸਲ ਕਰ ਦਿਓ, ਕਿਉਂਕਿ ਜਦੋਂ ਪਾਣੀ ਉੱਤਰ ਜਾਏਗਾ ਉਦੋਂ ਜਾਇਓ। ਹੁਣ ਤਾਂ ਸੜਕਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੀਆਂ, ਲੰਘਣਾ ਬਹੁਤ ਜ਼ਿਆਦਾ ਔਖਾ। ਚਲੋ ਲੰਘ ਵੀ ਜਾਂਦਾ ਬੰਦਾ, ਪਰ ਕਾਰਨ ਹੈ ਕਿ ਉੱਥੇ ਸਾਰਾ ਸਮਾਨ ਖਾਣ ਪੀਣ ਦਾ ਰਾਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ, ਉੱਥੇ ਹੁਣ ਜਾਣ ਦੀ ਕੋਈ ਲੋੜ ਨਹੀਂ ਹੈ। ਹਾਂ, ਜਦੋਂ ਕਣਕ ਬੀਜੀ ਜਾਊਗੀ ਉਦੋਂ ਟਰੈਕਟਰ ਲੈ ਕੇ ਜ਼ਰੂਰ ਜਾਇਓ, ਉਦੋਂ ਲੋੜ ਵੱਡੀ ਉੱਥੇ ਪੈਣੀ ਹੈ। ਤਾਂ ਹੁਣ ਹਰ ਇੱਕ ਥਾਂ 'ਤੇ ਲੀਡਰ ਵੀ ਪਹੁੰਚਣ ਸ਼ੁਰੂ ਹੋਇਆ ਤੇ ਮਦਦ ਵੀ ਕਰ ਰਿਹਾ। ਤਕਰੀਬਨ ਚਾਰ ਕੁ ਦਿਨ ਹੋ ਗਏ ਸੋਸ਼ਲ ਮੀਡੀਆ 'ਤੇ ਵੀਡੀਓ ਹੋ ਰਹੀ ਹੈ ਕਿ ਸੁਖਬੀਰ ਬਾਦਲ ਨੇ ਕੁਝ ਪੈਸੇ ਦਿੱਤੇ, ਰਾਜਾ ਵੜਿੰਗ ਨੇ, ਇਸ ਤਰ੍ਹਾਂ ਪੈਸੇ ਦੇ ਕੇ, ਪੈਸਿਆਂ ਦੀ ਵੀ ਲੋੜ ਤਾਂ ਪੈਂਦੀ ਹੈ, ਘਰ 'ਚ ਨਿੱਜੀ ਲੋੜਾਂ ਹੋਰ ਬਹੁਤ ਜ਼ਿਆਦਾ ਹੁੰਦੀਆਂ, ਤਾਂ ਲੋਕਾਂ ਨੂੰ ਪੈਸੇ ਥੋੜ੍ਹੇ ਥੋੜ੍ਹੇ ਦਿੱਤੇ ਜਾ ਰਹੇ ਆ ਜਿਨ੍ਹਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ। ਹੁਣ ਆਪਾਂ ਰਾਸ਼ਨ ਤਾਂ ਦੇ ਦਾਂਗੇ, ਪਰ ਘਰ ਦੇ ਨਿੱਜੀ ਲੋੜਾਂ ਵੀ ਬਹੁਤ ਹੁੰਦੀਆਂ। ਜੇ ਉਹ ਜੇਕਰ ਪੈਸਾ ਹੀ ਨਹੀਂ ਹੈ ਤਾਂ ਆਪਾਂ ਕਿਸੇ ਬਾਜ਼ਾਰ ਮਾਰਕੀਟ 'ਚ ਜਾਵਾਂਗੇ ਤਾਂ ਉੱਥੇ ਕੀ ਕਰਾਂਗੇ? ਉਹਨਾਂ ਨੇ ਉਹ ਲੋੜਾਂ ਦੇ ਲਈ ਪੈਸੇ ਦੇਣੇ ਵੀ ਉੱਥੇ ਸ਼ੁਰੂ ਕੀਤੇ ਹੈ। ਤੇ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਤਕਰੀਬਨ ਦੋ ਫੁੱਟ ਤੱਕ ਘਟ ਗਿਆ ਸੀ ਕੱਲ੍ਹ, ਅੱਜ ਵਧਿਆ ਫੁੱਟ, ਅੱਧੇ ਫੁੱਟ ਤੱਕ ਮੰਨ ਸਕਦੇ ਹਾਂ ਕਿ ਵਧਿਆ ਦਰਿਆ ਸਤਲੁਜ ਦਾ ਜਲ ਪੱਧਰ। ਤਾਂ ਬਾਰਿਸ਼ ਅਜੇ ਵੀ ਹੋ ਰਹੀ ਹੈ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਬਾਰਿਸ਼ ਨਾ ਹੋਵੇ। ਹਿਮਾਚਲ ਦੀ ਜਾਣਕਾਰੀ ਦੇ ਰਹਾਂਗੇ, ਕੱਲ੍ਹ ਹਿਮਾਚਲ 'ਚ ਬਾਰਿਸ਼ ਹੋਈ ਹੈ ਤੇ ਅੱਜ ਪੰਜਾਬ ਦੇ ਜਲੰਧਰ ਜ਼ਿਲ੍ਹਾ ਅਲਰਟ ਕੋਈ ਜਾਰੀ ਨਹੀਂ ਕੀਤਾ ਹੈ। ਪਰ ਗੱਲ ਇਸ ਤਰ੍ਹਾਂ ਹੁੰਦੀ ਹੈ ਕਿ ਪ੍ਰਸ਼ਾਸਨ ਕਹਿ ਸੌਰੀ ਕਈ ਵਾਰ ਮੌਸਮ ਵਿਭਾਗ ਕਹਿੰਦਾ ਕਿ ਅੱਸੀ ਪਰਸੈਂਟ ਬਾਰਿਸ਼ ਹੋਵੇਗੀ, ਹੋ ਜਾਂਦੀ ਹੈ। ਕਈ ਵਾਰ ਸੌ ਕਹਿ ਦੇ ਤਾਂ ਹੁੰਦੀ ਨਹੀਂ, ਤੇ ਕਦੋਂ ਦਸ ਪਰਸੈਂਟ ਹੁੰਦੀ ਹੈ ਉਦੋਂ ਹੋ ਜਾਂਦੀ ਹੈ। ਕੁਦਰਤ ਦਾ ਹੱਥ ਹੱਥ ਹੈ, ਕੁਦਰਤ ਦੇ ਵੱਸ ਹੈ, ਕੋਈ ਵੀ ਬੰਦੇ ਦੇ ਵੱਸ ਨਹੀਂ ਹੈ। ਤਾਂ ਇਸ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਦੋ ਫੁੱਟ ਤੱਕ ਘਟਿਆ ਸੀ, ਪਰ ਹੁਣ ਥੋੜ੍ਹਾ ਵਧਿਆ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਿਹਾ। ਤਾਂ ਜਲਦ ਹੀ ਅਪਡੇਟ ਗਿਆਰਾਂ ਵਜੇ ਦੂਜੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। YouTube ਤੇ ਲਗਾਤਾਰ ਤੁਸੀਂ ਸਾਨੂੰ ਲਾਈਵ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।